ਇਹ ਤਸਵੀਰ ਮੋਗਾ ਦੇ ਬੱਧਨੀ ਕਲਾਂ ਬਾਜ਼ਾਰ ਦੀ ਹੈ। ਇੱਥੇ ਇੱਕ ਵਿਅਕਤੀ ਨੇ ਤੇਲ ਪਾ ਕੇ ਤਿੰਨ ਦੁਕਾਨਾਂ ਨੂੰ ਅੱਗ ਲਾ ਦਿੱਤੀ। ਪੂਰੀ ਵਾਰਦਾਤ CCTV ਵਿੱਚ ਕੈਦ ਹੋ ਗਈ। ਵਾਰਦਾਤ ਨੂੰ ਅੰਜਾਮ ਦੇਣ ਸਮੇਂ ਅਚਾਨਕ ਅੱਗ ਇੰਨੀ ਭੜਕੀ ਕਿ ਖੁਦ ਅੱਗ ਨੂੰ ਲਾਉਣ ਵਾਲਾ ਵੀ ਮੁਸ਼ਕਲ ਨਾਲ ਬਚਿਆ। ਰੰਜਿਸ਼ ਕਾਰਨ ਇਹ ਕਾਰਾ ਕੀਤਾ ਗਿਆ ਹੈ। ਪੁਲਿਸ ਨੇ ਮੁਲਜ਼ਮ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਅਤੇ ਭਾਲ ਕੀਤੀ ਜਾ ਰਹੀ ਹੈ।
ਮੇਰਾ ਬੁਟੀਕ ਦਾ ਕੰਮ ਆ ਵੀਰੇ, 25-30 ਸਾਲ ਤੋਂ ਇੱਥੇ ਹੀ ਕੰਮ ਕਰਦੀ ਹਾਂ ਮੈਂ ਇਹਨਾਂ ਦੀਆਂ ਦੁਕਾਨਾਂ 'ਚ। ਜੋ ਲੜਾਈ ਹੋਈ ਆ, ਇਹ ਪਹਿਲਾਂ 4-5 ਮਹੀਨੇ ਤੋਂ ਮੇਰੇ ਨਾਲ ਬਹਿਸ ਕਰਦਾ ਸੀਗਾ ਅਤੇ ਸਾਡਾ ਵੀ ਇਹਨੇ ਮੇਰੀਆਂ ਦੁਕਾਨਾਂ 'ਤੇ ਪਹਿਲਾਂ ਕੈਮਰੇ ਭੰਨ ਤੇ ਸ਼ੀਸ਼ੇ ਸ਼ੂਸ਼ੇ ਭੰਨ ਤੇ, ਉਦੋਂ ਸਾਡਾ ਰਾਜ਼ੀਨਾਮਾ ਹੋ ਗਿਆ ਸੀ। ਅਤੇ ਮੁੜ ਕੇ ਇਹ ਬਾਅਦ ਦੇ ਵਿੱਚ ਮੇਰੇ ਨਾਲ ਹਟਿਆ ਹੀ ਨਹੀਂ, ਹਰਕਤਾਂ ਕਰਨ ਨੂੰ ਹਟਿਆ ਹੀ ਨਹੀਂ। ਕੱਲ੍ਹ ਪਰਸੋਂ ਸਾਡੀ ਇਹੋ ਜਿਹੀ ਲੜਾਈ ਹੋਈ, ਅਸੀਂ ਇਹਨੂੰ ਥਾਣੇ ਛੱਡ ਕੇ ਆਏ, ਇਹ ਥਾਣੇ 'ਚੋਂ ਭੱਜਿਆ ਆ। ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਆਪਦੇ ਘਰੇ ਚਲੀ ਗਈ ਦੁਕਾਨਾਂ ਬੰਦ ਕਰਕੇ, ਅਤੇ ਇਹਨੇ ਰਾਤ ਨੂੰ ਪੂਰੇ 1 ਵਜੇ ਸਾਡੀ ਦੁਕਾਨਾਂ ਨੂੰ ਪੈਟਰੋਲ ਪਾ ਕੇ ਅੱਗ ਲਾ ਦਿੱਤੀ।
ਕੌਣ ਹੈ ਤੁਹਾਡੇ ਨਾਲ ਕੀ ਰੰਜਿਸ਼ ਕੀ ਹੈ ਤੁਹਾਡੇ ਨਾਲ?
ਇਹ ਛੋਟੀ ਬੱਧਨੀ ਦਾ ਏ। ਮੇਰੇ ਰੰਜਿਸ਼ ਇਹ ਸੀਗੀ ਕਿ ਨਾਲ ਦੀ ਦੁਕਾਨ 'ਤੇ ਇਹ ਕੰਮ ਕਰਦਾ ਸੀਗਾ ਅਤੇ ਮਾਲਕ ਮਕਾਨਾਂ ਵਾਲਿਆਂ ਨੇ ਇਹਨੂੰ ਦੁਕਾਨ ਖਾਲੀ ਕਰਾ ਕੇ ਸਾਨੂੰ ਦੁਕਾਨ ਕਿਰਾਏ 'ਤੇ ਦਿੱਤੀ ਸੀ ਅਤੇ ਅਸੀਂ ਇਹ ਦੁਕਾਨ ਲੈ ਲਈ। ਲੈ ਕੇ ਬਾਅਦ ਦੇ ਵਿੱਚ ਇਹਨੂੰ ਇਹੀ ਜੈਲਸੀ ਹੋਈ ਵੀ ਮੈਡਮ ਨੇ ਦੁਕਾਨ ਕਾਹਤੋਂ ਲਈ ਆ। ਇਹਨੇ ਮੈਨੂੰ ਮਿੱਟੀ ਦਾ ਤੇਲ ਪਾ ਕੇ ਤਿੰਨੇ ਦੁਕਾਨਾਂ ਨੂੰ ਅੱਗ ਲਾ ਦਿੱਤੀ।
ਤਿੰਨ ਦੁਕਾਨਾਂ ਸੀਗੀਆਂ?
ਹਾਂਜੀ, ਇਹ ਬੁਟੀਕ ਦੀਆਂ ਸੀ।
ਕਾਹਦੀਆਂ ਦੁਕਾਨਾਂ ਕਾਹਦੀਆਂ? ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਹੋ ਗਿਆ 8-9 ਲੱਖ ਦਾ ਨੁਕਸਾਨ ਹੋ ਗਿਆ।
ਕੀ ਕੀ ਸੜ ਗਿਆ ਅੰਦਰ, ਕੀ ਕੀ ਗਿਆ?
ਸਾਰਾ ਕੁਛ ਸੜ ਗਿਆ, ਕੁਛ ਵੀ ਨਹੀਂ ਬਚਿਆ। ਮਸ਼ੀਨਾਂ ਵੀ ਸੜ ਗਈਆਂ, ਇਲੈਕਟ੍ਰੋਨਿਕ ਮਸ਼ੀਨਾਂ ਕਢਾਈ ਵਾਲੀਆਂ ਸੀਗੀਆਂ ਮੇਰੀਆਂ, AC ਸੀਗਾ, ਜਨਰੇਟਰ ਸੀਗਾ, ਸਾਰਾ ਕੁਛ ਸੜ ਗਿਆ, ਡੱਕਾ ਨਹੀਂ ਬਚਿਆ ਮੇਰਾ।
ਕੰਪਲੀਟ ਕੀਤੀ ਥਾਣੇ ਦੀ?
ਹਾਂਜੀ, ਥਾਣੇ ਦਰਖਾਸਤ ਦਿੱਤੀ ਹੈ।
ਸਾਡੇ ਥਾਣੇ ਪਹੁੰਚ ਕੇ ਕਰਮਜੀਤ ਕੌਰ ਨੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਰਿਸ਼ਪਾਲ ਸਿੰਘ ਬੱਧਨੀ ਖੁਰਦ ਦਾ ਇੱਕ ਆਦਮੀ ਸੀਗਾ, ਉਹਦੇ ਨਾਲ ਕੋਈ ਪੁਰਾਣੀ ਦਰਖਾਸਤਬਾਜ਼ੀ ਰੰਜਿਸ਼ ਚੱਲਦੀ ਸੀ ਅਤੇ ਉਹ ਰਾਤ ਨੂੰ 1 ਵਜੇ ਕਰੀਬ ਸਾਡੀਆਂ ਦੁਕਾਨਾਂ 'ਤੇ ਪੈਟਰੋਲ ਪਾ ਕੇ ਅੱਗ ਲਾ ਤੀ। ਇੱਕ ਦੁਕਾਨ ਦੇ ਵਿੱਚ ਉਹਦੀ ਆਰਜੀ ਰਿਹਾਇਸ਼ ਵੀ ਰੱਖੀ ਹੋਈ ਸੀ, ਤਾਂ ਉਹਦੇ ਵਿੱਚ ਕਾਫੀ ਨੁਕਸਾਨ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ ਉਹਦੇ ਵਿੱਚ?
ਨੁਕਸਾਨ ਕਰੀਬ 8 ਕੁ ਲੱਖ ਰੁਪਏ ਦਾ ਕਹਿੰਦੇ।
ਕੋਈ CCTV ਵੀ ਸਾਹਮਣੇ ਆਈ ਹੈ?
ਜੀ, ਫੋਟੋ CCTV ਹੈਗੀ ਹੈ ਜੀ, ਉਹਦੇ ਆਧਾਰ 'ਤੇ ਹੀ ਤਾਂ ਦੋਸ਼ੀ ਸਾਬਤ ਹੁੰਦਾ ਜੀ।
ਪਰਚਾ ਦਰਜ ਕਰਤਾ ਹੈ?
ਹਾਂਜੀ, ਮੁਕੱਦਮਾ ਨੰਬਰ 52 ਦਰਜ ਕਰਕੇ ਤਫਤੀਸ਼ ਜਾਰੀ ਹੈ, ਦੋਸ਼ੀ ਦੀ ਤਲਾਸ਼ ਜਾਰੀ ਹੈ।